ਸਰਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਕੀ ਨਾਂ ਜੀ?
ਗੁਰਪ੍ਰੀਤ ਸਿੰਘ ਜੀ।
ਕਿਹੜੇ ਪਿੰਡ ਵਾ?
ਕਿੱਤਣਾ ਜੀ।
ਕਿੱਤਣੇ ਦੇ ਪਾਣੀ ਦੇ ਕੀ ਹਾਲਾਤ ਵਾ?
ਪਾਣੀ ਦਾ ਬਹੁਤ ਪੱਧਰ ਚੱਲ ਰਿਹਾ ਹੈ ਹਲੇ। ਹਾਂਜੀ। ਇਸ ਕਰਕੇ ਬਾਰਿਸ਼ ਦੇ ਕਾਰਨ ਬਹੁਤ ਪਾਣੀ ਆ ਰਿਹਾ ਹੈ।
ਹਾਂਜੀ।
ਆਲੇ ਦੁਆਲੇ ਦਾ ਜੋ ਪਾਣੀ ਹੈ, ਸਾਰਾ ਇੱਧਰ ਆ ਰਿਹਾ ਹੈ, ਪਰ ਫੇਰ ਵੀ ਥੋੜ੍ਹਾ ਬਚਾਅ ਹੈ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਹਾਂਜੀ, ਆਪਣਾ ਕੀ ਨਾਂ ਜੀ?
ਪ੍ਰਵੀਨ ਕੁਮਾਰ ਹੈ ਜੀ।
ਕਿਹੜਾ ਪਿੰਡ ਆ?
ਕਿੱਤਣਾ ਹੀ ਆ ਜੀ।
ਅੱਛਾ ਜੀ। ਤੇ ਕੋਈ ਪ੍ਰਮਾਤਮਾ ਨੂੰ ਕੋਈ
ਬਸ ਹੱਥ ਜੋੜਦੇ ਆ ਜੀ, ਮਾਲਕ ਮਿਹਰ ਕਰੇ, ਠੀਕ ਹੈ, ਖਵਾਜਾ ਮਿਹਰ ਕਰੇ, ਸਾਰਿਆਂ ਦੀਆਂ ਫਸਲਾਂ ਬਚਾਉਣ।
ਠੀਕ ਹੈ।
ਕਿਸੇ ਦਾ ਨੁਕਸਾਨ ਨਾ ਹੋਵੇ, ਮਾਲਕ ਮਿਹਰ ਕਰੇ ਸਾਰਿਆਂ ਤੇ ਪ੍ਰਮਾਤਮਾ।
ਹਾਂਜੀ, ਹਾਂਜੀ।
ਜਿਹੜੇ ਲੋਕੀ ਭੁੱਲੇ ਆ, ਉਹਨਾਂ ਨੂੰ ਰਸਤੇ ਪਾਉਣ, ਠੀਕ ਹੈ, ਜਿਹੜੇ ਕੋਈ ਮਾੜੇ ਕੰਮ ਕਰਦੇ ਆ, ਠੀਕ ਹੈ ਜੀ।
ਹਾਂਜੀ।
ਉਹਨਾਂ ਦੇ ਲੋਕੀ ਆਪਣੀ ਸੋਚ ਵਿਚਾਰਨ, ਠੀਕ ਆ।
ਹਾਂਜੀ।
ਜਿੱਦਾਂ ਫਸਲਾਂ ਜਲਦੀਆਂ, ਲੋਕੀ ਅੱਗ ਲਾਉਂਦੇ ਆ।
ਹਾਂਜੀ।
ਹੁਣ ਦੇ ਬਾਰੇ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਆਪਾਂ ਕੀ ਕਰਨਾ ਆ ਅੱਗੇ ਤੋਂ ਅੱਗੇ, ਠੀਕ ਹੈ ਜੀ।
ਇਹ ਬਾਹਰ ਭੁੱਲਾਂ ਸਾਡੀਆਂ ਆਪਣੀਆਂ ਹੋਈਆਂ ਵਾ।
ਭੁੱਲਾਂ ਸਾਡੀਆਂ, ਬਾਕੀ ਸਾਰੇ
ਪਰਮੇਸ਼ਰ ਬਖਸ਼ ਲਵੇ।
ਮਾਲਕ ਮਿਹਰ ਕਰੇ ਹੁਣ ਸਭ ਤੇ।
ਮਿਹਰ ਕਰੇ ਸਾਰਿਆਂ ਤੇ ਮਾਲਕ ਜੀ।
ਠੀਕ ਹੈ ਜੀ। ਹਾਂਜੀ, ਕੀ ਨਾਂ ਜੀ ਆਪਣਾ?
ਕੁਲਵੰਤ ਸਿੰਘ ਜੀ।
ਤੇ ਪਿੰਡ?
ਪਿੰਡ ਕਿੱਤਣਾ ਹੀ ਹੈ ਜੀ ਹੁਣ ਤਾਂ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਇੰਨੇ ਦਿਨਾਂ ਤੋਂ ਬਰਸਾਤ ਲੱਗੀ
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ, ਹੁਣ ਤਾਂ ਪਰਮਾਤਮਾ ਨੂੰ ਮਿਹਰ ਕਰਨੀ ਚਾਹੀਦੀ ਹੈ ਜੀ।
ਹਾਂਜੀ।
ਇੰਨੀ ਕਰੂਪੇ ਵੀ ਨਹੀਂ ਹੋਣਾ ਚਾਹੀਦਾ ਜੀ।
ਹਾਂਜੀ।
ਠੀਕ ਹੈ ਨਾ, ਬਹੁਤ ਵਧੀਆ ਸਾਡੇ ਹਾਲਾਤ ਦੇਖ ਲਓ ਕਿੱਤਣੇ ਦੇ ਜੀ, ਬਹੁਤ ਮਾੜੇ ਆ।
ਠੀਕ ਹੈ ਜੀ।
ਇਸ ਵੇਲੇ ਆਲੇ ਦੁਆਲੇ ਪਾਣੀ ਪਾਣੀ ਹੋਏ ਆ ਜੀ।
ਹਾਂਜੀ।
ਕੋਈ ਵੀ ਕਿਸੇ ਪਾਸੇ ਆਉਣ ਨੂੰ ਜਿਹੜਾ ਰਾਹ ਆ, ਪਾਣੀ ਨਾਲ ਭਰਿਆ ਪਿਆ ਜੀ।
ਠੀਕ ਹੈ ਜੀ।
ਹਾਂਜੀ।
ਬਾਬਾ ਜੀ, ਕੀ ਨਾਂ ਆਪਣਾ?
ਸੋਢੀ ਹੈ ਜੀ ਮੇਰਾ ਨਾਂ।
ਕੀ ਮੀਂਹ ਬਾਰੇ ਕਹਿਣਾ ਚਾਹੁੰਦੇ, ਪਰਮਾਤਮਾ ਨੂੰ ਕੁਝ ਕਹਿਣਾ ਚਾਹੁੰਦੇ ਆ?
ਕਿਆ ਕਹਿਣਾ ਜੀ, ਹੁਣ ਗਰੀਬ ਆਦਮੀ ਤਾਂ ਉੱਤੇ ਲੁੱਟ ਹੋਏ ਪਏ ਆ ਮੀਂਹ ਦੇ ਵਿੱਚ।
ਹਾਂਜੀ।
ਉਹ ਗਰੀਬ ਆਦਮੀ ਤਾਂ ਉੱਤੇ ਮਰੇ ਹੋਏ ਮੀਂਹ 'ਚ।
ਹਾਂਜੀ।
ਆਪ ਔਖਾ।
ਹਾਂਜੀ, ਪਰਮਾਤਮਾ ਨੂੰ ਕੁਝ ਕਹਿਣਾ ਚਾਹੁੰਦੇ ਕਿ ਹਟਾ ਦੇ ਜਾਂ ਵਧਾ ਦੇ, ਕੁਝ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਕਹਿੰਦੇ ਹਟ ਜਾਵੇ ਤਾਂ ਵਧੀਆ ਗੱਲ ਹੈ, ਬਾਕੀ ਦੇ ਵੀ ਕੋਈ ਫਾਇਦਾ ਹੋ ਜਾਊਗਾ।
ਧੰਨਵਾਦ ਜੀ। ਇਹ ਆ ਸਾਰੀ ਪਿੰਡ ਕਿੱਤਣਾ ਨਿਵਾਸੀ ਆ, ਤਹਿਸੀਲ ਗੜ੍ਹਸ਼ੰਕਰ, ਉੱਦਾਂ ਵੀ ਗੜ੍ਹਸ਼ੰਕਰ ਤੋਂ 6-7 ਕਿਲੋਮੀਟਰ ਦੂਰ ਵਾ। ਤਾਂ ਜੇ ਕੋਈ ਕਿਸੇ ਨੂੰ ਭੀੜ ਪੈ ਜਾਏ, ਕੋਈ ਕਿਸੇ ਕਾਰਨ ਕਿਸੇ ਨੂੰ ਹੈਲਪ ਦੀ ਲੋੜ ਹੋਵੇ, ਤੇ ਹੈਲਪ ਵੀ ਕਰ ਦੋਗੇ ਜੇ ਕਿਸੇ ਨੇ ਇੱਥੇ ਹੈਲਪ ਦੀ ਲੋੜ ਪਵੇ? ਹੈ ਜੀ? ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਆਹ ਪਾਣੀ ਦੀਆਂ ਮੈਂ ਤੁਹਾਨੂੰ ਤਸਵੀਰਾਂ ਦਿਖਾਉਂਦਾ, ਦੇਖੋ ਪਾਣੀ ਚੱਲਦਾ। ਇਹ ਪਿੰਡ ਕਿੱਤਣੇ ਦਾ ਮੇਨ ਰਸਤਾ ਜੀ। ਹਾਂਜੀ, ਤਾਂ ਮੇਨ ਗੇਟ ਵਾ। ਤੇ ਆਹ ਦੇਖੋ ਸਾਰੇ ਪਾਸੇ ਪਾਣੀ ਓ ਪਾਣੀ ਹੋਇਆ ਜੀ। ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ ਕੋਟਕਪੂਰੇ ਤੋਂ ਹੀ। ਮੇਰਾ ਮੋਬਾਈਲ ਨੰਬਰ ਹੈਗਾ 9855719816, 9855719816। ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਮੇਰੀ ਜ਼ਰੂਰਤ ਪਏ ਤਾਂ ਮੈਨੂੰ ਇਸ ਨੰਬਰ ਤੇ ਕੰਟੈਕਟ ਕਰੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਣੀ ਕਲਸੀ ਵੱਲੋਂ ਆਉਂਦਾ ਜੀ, ਉੱਪਰ ਸੂਰਜ ਸਿੰਘ ਵੱਲੋਂ ਆਉਂਦਾ। ਇਹ ਜਿਹੜਾ ਤੁਸੀਂ ਦੇਖ ਰਹੇ ਹੋ।
ਪਾਣੀ ਨੂੰ ਛੱਲਾਂ ਵੱਜਦੀਆਂ। ਇਹ ਵੀ ਤੁਸੀਂ ਦੇਖ ਲਓ, ਇਹ ਸਾਡੇ ਕੋਲ ਹੈਗੀ ਆ ਪੱਦੀ ਸੂਰਾ ਸਿੰਘ ਦੀ, ਕਿੱਤਣੇ ਵੱਲੋਂ ਪਾਣੀ ਆਉਣਾ, ਯਾਨੀ ਕਿ ਪੱਦੀ ਸੂਰਾ ਸਿੰਘ ਦਾ ਪਾਣੀ ਹੈ, ਕਿੱਤਣਾ ਅਜੇ ਮੂਹਰੇ ਅੱਗੇ ਆਉਣਾ ਜਾ ਕੇ, ਤਾਂ ਦੇਖ ਸਕਦੇ ਹੋ ਤੁਸੀਂ। ਜੇ ਆਹੀ ਸਰਕੰਡਾ ਸਾਫ਼ ਕੀਤਾ ਜਾਵੇ ਤੇ ਪਿੰਡਾਂ ਦਾ ਨੁਕਸਾਨ ਨਾ ਹੋਵੇ, ਸਾਫ਼ ਕੌਣ ਕਰੇ? ਇਹ ਜਿਹੜੀਆਂ ਸਰਕਾਰਾਂ ਹੁਣ ਬੇੜਾ ਬੈਠ ਗਿਆ। ਇਹ ਨਹਿਰ ਮਹਿਕਮਾ ਅੱਗੇ ਕਰਦਾ ਹੁੰਦਾ, ਨਹਿਰ ਮਹਿਕਮਾ ਹੁਣ ਹਟ ਗਿਆ, ਕੋਈ ਟੈਨਸ਼ਨ ਨਹੀਂ ਲੈਂਦਾ ਇੱਥੇ, ਕੋਈ ਮਰੇ ਕੋਈ ਜੀਵੇ। ਹੁਣ ਅੜਿੰਗ ਤੇ ਸਾਰੇ ਹੀ ਆ। ਜਿਹੜੇ ਵਿਚਾਰੇ ਇੱਧਰ ਜਾ ਕੇ ਸੁਲਤਾਨਪੁਰ ਲੋਧੀਆਂ ਵਾਲਾ ਪੁੱਛੋ, ਸੁਲਤਾਨਪੁਰ ਲੋਧੀ ਨਾਲ ਪੁੱਛੋ ਜਾ ਕੇ ਲੋਕਾਂ ਦਾ ਕੀ ਹਾਲ ਆ, ਫਰੀਦਕੋਟ, ਫਿਰੋਜ਼ਪੁਰ। ਇਹ ਦੇਖੋ ਸਰਕੰਡੇ ਨਾਲ ਭਰਿਆ ਪਿਆ, ਜੇ ਸਫਾਈ ਹੋਵੇ ਤਾਂ ਸਭ ਕੁਝ ਠੀਕ ਹੋ ਜਾਂਦਾ ਜੀ। ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟਕਪੂਰਾ।